ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਪਿੰਡ ਸੈਦੋਕੇ ਆ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਸੋ ਮੈਂ ਪੁੱਛਣਾ ਚਾਹੁੰਦਾ ਜੀ ਆਪਣੇ ਸਰਦਾਰ ਮਨਜੀਤ ਸਿੰਘ MLA ਸਾਹਿਬ ਨੂੰ, ਹਨਾ, ਵੀ ਆਹ ਜਿਹੜੀਆਂ ਸ਼ਾਮਲਾਟਾਂ ਤੇ ਲੋਕਾਂ ਦੇ ਕਬਜ਼ੇ ਕਰੇ ਵੇ ਆ, ਆਹ ਦੇਖੋ, ਆਪਦੀਆਂ ਚਾਰ ਦੀਵਾਰੀਆਂ ਕਰਕੇ ਆਪਦੇ ਸ਼ੈੱਡ ਪਾਏ, ਪਸ਼ੂ ਪਾਲ ਰਹੇ ਆ। ਸੋ ਅਸੀਂ ਵੀ ਬਾਈ ਕੋਈ ਆਪਦਾ ਸ਼ੈੱਡ ਪਾ ਕੇ ਇੱਥੇ ਕਬਜ਼ਾ ਕਰਕੇ ਆਪਦਾ ਪਸ਼ੂ ਬੰਨ੍ਹ ਲਈਏ ਜਾਂ ਕੁਛ ਆਪਦਾ ਕੰਮਕਾਰ ਤੋਰ ਲਈਏ, ਹਨਾ। ਆਹ ਸਾਰੀ ਸ਼ਾਮਲਾਟ ਰੋਕੀ ਵੀ ਆ ਦੇਖੋ, ਤੇ ਆਹ ਦੇਖੋ ਸ਼ਾਮਲਾਟ ਤਾਂ ਰੋਕੀ ਵੀ ਆ, ਦੂਜੀ ਆਹ ਦਾਦਾਗਿਰੀ ਦੇਖੋ ਵੀ ਇੱਥੇ ਨਾ ਸਾਰੇ ਕਰੀਸ ਢਾਤੀ। ਉਹ ਗਲੀ ਦਾ ਪਾਣੀ ਤਾਂ ਪਹਿਲਾਂ ਹੀ ਨਹੀਂ ਲੰਘਦਾ ਸੀ, ਇਹ ਕਰੀਸ ਢਾਤੀ ਤੇ ਉੱਤੋਂ ਇਹਨਾਂ ਦੇ ਵੱਲੋਂ ਪਾਣੀ ਇੱਥੇ ਆ ਕੇ ਖੜ੍ਹ ਜਾਂਦਾ। ਇੱਥੇ ਪਾਣੀ ਆਉਂਦਾ, ਨਾ ਤਾਂ ਪਾਣੀ ਪਰਲੇ ਪਾਸੇ ਜਾ ਸਕਦਾ, ਨਾ ਪਾਣੀ ਜਾ ਸਕਦਾ ਇੱਧਰ, ਤੇ ਸਾਡੇ ਇਹ ਕੰਧਾਂ 'ਚ ਪਾਣੀ ਪਈ ਜਾਂਦਾ। ਹੁਣ ਇੱਥੋਂ ਇਹ ਘੱਟ ਤੋਂ ਘੱਟ ਹਫ਼ਤਾ ਪਾਣੀ ਨਹੀਂ ਸੁੱਕਣਾ। ਹਾਲ ਦੇਖੋ ਜੀ ਕੀ ਹੋਇਆ ਪਿਆ। ਸੋ ਜ਼ਰੂਰ ਇੱਕ ਵਾਰੀ ਸਰਪੰਚ ਸਾਹਿਬ ਇੱਥੇ ਗੇੜਾ ਮਾਰ ਕੇ ਜਾਣ ਪਿੰਡ ਦੇ, ਆਪਦੀ ਅੱਖਾਂ ਨਾਲ ਦੇਖਣ ਵੀ ਕੀ ਕੁਛ ਪਿੰਡ ਦੇ ਵਿੱਚ ਚੱਲ ਰਿਹਾ, ਕੀ ਕੁਛ ਹੋ ਰਿਹਾ। ਸੋ ਆਹ ਸ਼ਾਮਲਾਟਾਂ ਤੇ ਕਬਜ਼ੇ ਕਰ ਕਰਕੇ ਲੋਕ ਸੱਚੇ ਸੁੱਚੇ ਬਣੀ ਜਾਂਦੇ ਆ ਤੇ ਉੱਤੋਂ ਉਹ ਆਪਦੇ ਵਾਲੇ ਪਾਸੇ ਉੱਚੇ ਕਰ ਕਰਕੇ ਜੇ ਕੋਈ ਨਹੀਂ ਬੋਲਦਾ ਤਾਂ ਤੁਸੀਂ ਫਿਰ ਥਾਲੀਆਂ 'ਚ ਵੱਟੇ ਮਾਰੋਗੇ ਫਿਰ, ਹੈਂ। ਬੋਲਣਾ ਤਾਂ ਹਰੇਕ ਨੂੰ ਹੀ ਆਉਂਦਾ ਬਾਈ।